ਅੱਜ ਨਾਮਜ਼ਦਗੀਆਂ ਭਰ ਰਹੇ ਆ, ਇੱਥੇ ਪਹੁੰਚੇ ਆ Bhulath. ਤੇ ਵੀਰੋ, ਇੱਕ ਪਹਿਲਾਂ ਤੇ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਇਸ ਵੇਲੇ ਸਰਕਾਰ, ਪੰਜਾਬ ਸਰਕਾਰ ਜਿਹੜੀ ਆ, ਪੂਰਾ ਦਹਿਸ਼ਤ ਦਾ ਮਾਹੌਲ ਬਣਾ ਰਹੀ ਆ। ਹੁਣ ਵੀ ਪਤਾ ਲੱਗਾ ਆ ਕਿ ਆਜ਼ਾਦ ਇੱਕ ਵੀਰ ਸਾਡਾ ਖੜਾ ਹੋ ਰਿਹਾ ਆ ਬੱਲੋ ਚੱਕ ਤੋਂ, ਉਹਦੇ ਘਰ ਵੀ ਚਾਰ ਚੁਫੇਰੇ ਪੁਲਿਸ ਨੇ ਘੇਰਿਆ ਪਿਆ ਆ ਕਿ ਉਹਨੂੰ ਨਾਮਜ਼ਦਗੀ ਦਾਖਲ ਨਹੀਂ ਕਰਨ ਦਿੱਤੀ ਜਾ ਰਹੀ। ਇਹ ਇੱਕ ਵੱਡੇ ਹੀ ਸਭ ਤੋਂ ਗੁੰਡਾ ਰਾਜ ਆ। ਜੇ ਅੱਜ ਵੇਖਿਆ ਜਾਵੇ 17 ਸਾਲਾਂ ਦੇ ਵਿੱਚ, ਜਿੱਦਾਂ ਇਹ ਕਹਿੰਦੇ ਨੇ 17 ਸਾਲਾਂ 'ਚ ਇਹਨਾਂ ਕੰਮ ਕੀ ਕੀਤੇ ਆ ਸਰਕਾਰ ਨੇ, ਪਰ ਆਹ ਵਾਲਾ ਜਿਹੜਾ ਕੰਮ ਹੈ ਕਦੀ ਕਿਸੇ ਸਰਕਾਰ ਨੇ ਨਹੀਂ ਕੀਤਾ। ਨਾਮਜ਼ਦਗੀਆਂ ਭਰਨੀਆਂ ਚਾਹੀਦੀਆਂ, ਫਿਰ ਤੁਹਾਡੇ ਕਿਰਦਾਰ ਦਾ ਪਤਾ ਲੱਗੂਗਾ ਵੀ ਤੁਹਾਡਾ ਕਿਰਦਾਰ ਕੀ ਹੈ ਤੇ ਲੋਕ ਕੀ ਚਾਹੁੰਦੇ ਆ। ਕਿਉਂਕਿ ਨਾਮਜ਼ਦਗੀ ਜਦੋਂ ਭਰੀ ਜਾਂਦੀ ਆ, ਫਿਰ ਵੋਟਾਂ ਪੈਂਦੀਆਂ ਤੇ ਵੋਟਾਂ ਦੇ ਵਿੱਚ ਫਿਰ ਰਿਜ਼ਲਟ ਆਉਂਦੇ ਆ। ਤੇ ਜੇ ਆਪਾਂ ਵੋਟਾਂ ਹੀ ਨਹੀਂ ਪੈਣ ਦੇਣੀਆਂ ਤੇ ਫਿਰ ਆਪਾਂ ਨੂੰ ਇਹ ਜਿਹੜਾ ਸਿਸਟਮ ਹੈ ਲਾਗੂ ਕਿਉਂ ਕੀਤਾ ਆ? ਫਿਰ ਤੁਸੀਂ ਇਹਨੂੰ ਪਹਿਲਾਂ ਹੀ ਜਿਹੜਾ ਖਾਰਜ ਕਰ ਦਿਓ ਵੀ ਅਸੀਂ ਵੋਟ ਤੰਤਰ ਰਾਜ ਕਰਨਾ, ਵੋਟ ਰਾਜ ਨਹੀਂ ਕਰਨਾ, ਵੀ ਆਪਾਂ ਆਪਣਾ ਰਾਜ ਚਲਾਉਣਾ ਆ। ਤੇ ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਵੀ ਲੜੋ, ਜੇ ਤੇ ਤੁਸੀਂ ਹਿੰਮਤ ਰੱਖਦੇ ਹੋ, ਜੇ ਕੰਮ ਕੀਤੇ ਆ, ਤੁਸੀਂ ਕਹਿੰਦੇ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਇੰਨੇ ਅਸੀਂ ਜਿਹੜੇ ਆ ਗ੍ਰਾਂਟਾਂ ਦੇਤੀਆਂ, ਤੇ ਫਿਰ ਤੁਸੀਂ ਡਰਨ ਕਿਉਂ ਡਏ ਆ? ਕਿਉਂ ਨਹੀਂ ਲੋਕਾਂ ਨੂੰ ਤੁਸੀਂ ਜਿਹੜੇ ਨਾਮਜ਼ਦਗੀ ਪੇਪਰ ਦਾਖਲ ਕਰਨ ਦੇਣ ਡੇ? ਇਸ ਕਰਕੇ ਬੇਨਤੀ ਆ ਕਿ ਜਿਹੜਾ ਵੀ ਲੜਨਾ ਚਾਹੁੰਦਾ ਆ, ਉਹਨੂੰ ਲੜਨ ਦਿੱਤਾ ਜਾਵੇ ਤੇ ਫਿਰ ਤੁਹਾਡੀ ਸਰਕਾਰ ਦੇ ਕਿਰਦਾਰ ਦਾ ਪਤਾ ਲੱਗੂਗਾ ਵੀ ਤੁਹਾਡੀ ਸਰਕਾਰ ਕਿੱਥੇ ਖੜੀ ਆ ਔਰ ਲੋਕ ਕਿੱਥੇ ਖੜੇ।
ਔਰ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਲੋਕਾਂ ਨੂੰ ਤਾਂ ਇੱਕੋ ਅਪੀਲ ਕਰਨੀ ਚਾਹੁੰਦੇ ਆ ਕਿ ਵੀਰੋ, ਇੱਕ ਬਹੁਤ ਵੱਡੀ ਗਲਤੀ ਕੀਤੀ ਆ ਕਿ ਆਮ ਆਦਮੀ ਪਾਰਟੀ ਨੂੰ ਆਪਾਂ ਜਿਹੜਾ ਇੱਕ ਸਭਾ ਦੇ ਵਿੱਚ ਲਿਆ ਕੇ, ਸੱਤਾ ਦੇ ਵਿੱਚ ਲਿਆ ਕੇ ਤੇ ਆਪਣੇ ਤੇ ਅਸੀਂ ਬਿਠਾ ਲਿਆ ਔਰ ਅੱਜ ਸਾਨੂੰ ਉਹ ਖਮਿਆਜੇ ਭੁਗਤਣੇ ਪੈ ਰਹੇ। ਮੈਂ ਖੁਦ 9 ਦਿਨ ਇਹਨਾਂ ਦਾ ਸ਼ਿਕਾਰ ਹੋ ਕੇ ਜੇਲ੍ਹ 'ਚ ਰਹਿ ਕੇ ਆਇਆ ਵੀਰੋ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਤੁਹਾਡੇ ਕੋਲ ਵੀਡੀਓ ਵੀ ਪਈਆਂ ਹੋਣਗੀਆਂ ਸਾਡੀਆਂ, ਕਿਉਂਕਿ ਤੁਸੀਂ ਉੱਥੇ ਬਹੁਤ ਆਣ ਕੇ ਸਾਡੇ ਨਾਲ ਸਾਥ ਦਿੱਤਾ ਸੀ ਮੀਡੀਆ ਨੇ। ਉਹਦੇ ਵਿੱਚ ਮੇਰੀਆਂ ਸਾਰੀਆਂ ਵੇਖ ਲਓ ਵੀਡੀਓ ਕਿ ਮੈਂ ਕਿੰਨਾ ਉੱਥੇ ਸੇਵਾ ਕੀਤੀ, ਪਰ ਮੈਨੂੰ ਉਹ ਸੇਵਾ ਦਾ ਫਲ ਜਿਹੜਾ ਸਰਕਾਰ ਨੇ ਇੱਕ ਪਰਚੇ ਰਾਹੀਂ ਦਿੱਤਾ। ਉਹ ਪਰਚਾ ਭੁਗਤ ਕੇ ਅੱਜ ਮੈਂ ਕੱਲ੍ਹ ਹੀ ਆਇਆ ਬਾਹਰ। ਪਰ ਮੈਂ ਕਹਿਣੀ ਚਾਹੁੰਦਾ ਫੇਰ ਸਰਕਾਰ ਨੂੰ, ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਗੁੰਡੇ ਰਾਜ ਨੂੰ ਜੜ੍ਹੋਂ ਉਖਾੜਨ ਵਾਸਤੇ ਅੱਜ ਤੋਂ ਤਿਆਰੀਆਂ ਕਰੋ। ਤੇ ਠੀਕ ਆ, ਜਿੱਥੇ ਤੁਸੀਂ ਮਨ ਬਣਦਾ ਤੁਹਾਡਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜੇ ਗੁੰਡੇ ਰਾਜ ਤੋਂ ਬਚਣਾ ਆ ਤੇ ਤੁਹਾਨੂੰ ਜਿਹੜਾ ਵਾ ਸਰਕਾਰ ਬਦਲਣੀ ਪਊਗੀ ਔਰ ਜਿਹੜੀਆਂ ਆਹ ਇਲੈਕਸ਼ਨਾਂ ਹੋ ਰਹੀਆਂ ਦੇ ਵਿੱਚ ਇਹਨਾਂ ਦੀ ਵੱਡੀ ਹਾਰ ਹੋਣੀ ਚਾਹੀਦੀ ਆ। ਹੱਥ ਜੋੜ ਕੇ ਬੇਨਤੀ ਆ, ਜੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਉਣਾ ਤੇ।
ਦੇਖੋ ਜੀ, ਇਹ ਲੋਕਤੰਤਰ ਆ। ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਜ਼ਾਦੀ ਹੈ ਤੇ ਇਲੈਕਸ਼ਨ ਜਿਹੜੀ ਆ, ਇਹ ਸਾਡੀ ਦੇਸ਼ ਦਾ ਸੰਵਿਧਾਨ ਕਹਿੰਦਾ ਵਾ ਕਿ ਇਲੈਕਸ਼ਨ ਲੜਨਾ ਹਰ ਇੱਕ ਕਿਸੇ ਦੀ ਆਜ਼ਾਦੀ ਹੈ, ਉਹ ਆਪਣੀ ਮਰਜ਼ੀ ਨਾਲ ਲੜ ਸਕਦਾ। ਪਰ ਜੋ ਇਹਨਾਂ ਨੇ ਸੋਨੂੰ ਮੰਡ ਜੀ ਨੇ ਦੱਸਿਆ ਕਿ ਜਿਸ ਤਰ੍ਹਾਂ ਅੱਜ ਸਵੇਰੇ ਸਾਡੇ ਚਾਰ ਪੰਜ ਕੈਂਡੀਡੇਟਾਂ ਤੇ ਘਰਾਂ ਵਿੱਚ ਪੁਲਿਸ ਨੂੰ ਘਲਾ ਕੇ, ਸਵੇਰੇ ਕੋਈ ਤੁਕ ਬਣਦੀ, ਅੱਜ ਪੇਪਰ ਫਾਈਲ ਕਰਨੇ ਆ, ਤੇ ਅੱਜ ਜਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਜਾਂ ਕੈਂਡੀਡੇਟ ਨੂੰ ਆਪਣੇ ਪੇਪਰ ਫਾਈਲ ਕਰਨ ਤੋਂ ਰੋਕਿਆ ਜਾਵੇ, ਇਹ ਦੇਸ਼ ਦੇ ਸੰਵਿਧਾਨ ਦੇ ਉਲਟਾ। ਸਾਡੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਬਣੀ ਸੀ, ਇਹ ਇਸ ਮੁੱਦੇ ਤੇ ਬਣੀ ਸੀ ਕਿ ਅਸੀਂ ਦੇਸ਼ ਦੇ ਸੰਵਿਧਾਨ ਦੀ ਰੱਖਿਆ ਕਰਨੀ ਆ। ਤੇ ਜਿਹੜਾ ਅਸੀਂ ਅੱਜ ਦੇਖਦੇ ਆ ਕਿ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਨਸ਼ਾ ਮੁਕਤ ਕਰਾਂਗੇ ਪੰਜਾਬ, ਨਸ਼ਾ ਅੱਗੇ ਨਾਲੋਂ ਦੁੱਗਣਾ ਹੋ ਗਿਆ। ਇਹਨਾਂ ਕਿਹਾ ਸੀ ਕਰਪਸ਼ਨ ਜਿਹੜੀ ਆ ਉਹ ਬੰਦ ਕਰਾਂਗੇ, ਕਰਪਸ਼ਨ ਅੱਗੇ ਨਾਲੋਂ ਦੁੱਗਣੀ ਹੋ ਗਈ। ਇਹਨਾਂ ਜੋ ਜੋ ਕਿਹਾ ਸੀਗਾ ਵੀ ਉਹਦੇ ਸਭ ਕੁਝ ਉਲਟ ਹੋਇਆ। ਅੱਜ ਆਪਾਂ ਪੂਰੇ ਪੰਜਾਬ ਦੇ ਵਿੱਚ ਝਾਤ ਮਾਰੀਏ, ਸਾਡਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਜਿਹੜਾ ਉਹ ਰੋਲ ਕੇ ਰੱਖ ਦਿੱਤਾ। ਜਿੱਥੋਂ ਅਖਬਾਰ ਪੜ੍ਹੋ, ਟੈਲੀਵਿਜ਼ਨ ਦੇਖੋ, ਮੋਬਾਈਲ, ਫੇਸਬੁੱਕ ਦੇਖੋ, ਕਿਤੇ ਨਾ ਕਿਤੇ ਦੋ ਚਾਰ ਜਿਹੜੇ ਨੌਜਵਾਨ ਸਾਡੇ ਦੇਸ਼ ਦੇ ਆ ਉਹ ਮਾਰੇ ਜਾ ਰਹੇ ਆ, ਗੁੰਡਾ ਰਾਜ ਚੱਲ ਰਿਹਾ, ਕੋਈ ਆਜ਼ਾਦੀ ਨਾਲ ਬਾਹਰ ਘੁੰਮ ਨਹੀਂ ਸਕਦਾ, ਫਿਰ ਨਹੀਂ ਸਕਦਾ, ਆਜ਼ਾਦੀ ਤੇ ਪਾਬੰਦੀ ਲੱਗੀ ਹੋਈ ਆ। ਤੇ ਲੋਕ ਜਿਹੜਾ ਵਾ ਇਹ ਸਰਕਾਰ ਤੋਂ ਛੁਟਕਾਰਾ ਚਾਹੁੰਦੇ ਆ ਤੇ ਉਹ ਇੱਕੋ ਹੀ ਤਰੀਕਾ ਵਾ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇੱਕ ਜੜ੍ਹ ਆ ਕਿਸੇ ਵੀ ਚੀਜ਼ ਦੀ, ਤੇ ਜੜ੍ਹ ਤੋਂ ਖਤਮ ਕਰਕੇ ਲੋਕ ਜਿਹੜੇ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਇਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜੇ ਸੂਝਵਾਨ, ਜਿਹੜੇ ਅਮਨ ਪਸੰਦ, ਜਿਹੜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਵਧੀਆ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕੀਤਾ ਜਾਵੇ, ਇਹੀ ਬੇਨਤੀ ਹੈ।
ਅੱਜ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ, ਉਸ ਦੇ ਵਿੱਚ ਅਸੀਂ ਪੇਪਰ ਦਾਖਲ ਕਰਨ ਵਾਸਤੇ ਆਏ ਸੀਗੇ, ਪੇਪਰ ਜਮ੍ਹਾਂ ਕਰਵਾ ਦਿੱਤੇ ਹੈ। ਦੂਸਰੀ ਬੇਨਤੀ, ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਇਹ ਆਮ ਆਦਮੀ ਦੀ ਸੀਗੀ, ਨਾ ਕਿ ਕਿਸੇ ਖਾਸ ਆਦਮੀ ਦੀ ਸੀਗੀ। ਆ ਪਿਛਲੇ ਸਮੇਂ ਦੇ ਵਿੱਚ ਸਾਡੇ ਮੰਡ ਸਾਹਿਬ ਤੇ ਸੱਤ ਜਣਿਆਂ ਜਿਹੜਾ ਪਰਚਾ ਕੀਤਾ, ਜਿਸ 'ਚ ਰਛਪਾਲ ਸਿੰਘ ਜੀ ਬੱਚਾ ਜੀ ਵੀ ਗਵਰਨਰ ਨੇ ਲਾਇਨ ਕਲੱਬ ਦੇ, ਉਹ ਉਹਨਾਂ ਨੇ ਮੇਰਾ ਖਿਆਲ ਕਿ 10 ਲੱਖ ਤੋਂ ਉੱਪਰ ਜਿਹੜਾ ਜਦੋਂ ਪਿੱਛੇ ਹੜ੍ਹ ਆਏ ਸੀਗੇ ਤੇ ਉਹਦੇ ਵਿੱਚ ਜਿਹੜੀ ਇਹ ਸੇਵਾ ਜਿਹੜੀ ਹੜ੍ਹ ਪੀੜਤਾਂ ਦੀ ਕੀਤੀ ਸੀ ਤੇ ਉਹ 'ਚ ਮੰਡ ਸਾਹਿਬ ਨੇ ਸਭ ਤੋਂ ਵੱਡਾ ਸਹਿਯੋਗ ਜਿਹੜਾ ਦਿੱਤਾ ਸੀ, ਮੰਡ ਦੇ ਵਿੱਚ ਅਸਲੀ ਜਗ੍ਹਾ ਤੇ ਘਰਾਂ ਜਾ ਜਾ ਕੇ ਲੰਗਰ ਪਹੁੰਚਾਇਆ ਸੀਗਾ। ਉਹ ਸੱਤ ਬੰਦਿਆਂ ਦੇ ਪਰਚੇ ਕੀਤੇ, ਉਹਦੀ ਆਪਾਂ ਸਖਤ ਨਿਖੇਧੀ ਕਰਦੇ ਹਾਂ। ਦੂਜੀ ਜਿਹੜੀ ਸਰਕਾਰ ਨੇ ਕੱਲ੍ਹ ਜਿਹੜਾ ਇੱਕ ਹੋਰ ਹਾਈ ਕੋਰਟ ਦੇ ਵਿੱਚ ਬਿਆਨ ਦੇ ਦਿੱਤਾ, ਭਾਈ ਅੰਮ੍ਰਿਤਪਾਲ ਦੇ ਹੱਕ ਜਿਹੜੇ ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਭਾਈ ਅੰਮ੍ਰਿਤਪਾਲ ਨੂੰ ਬੇਲ ਮਿਲਦੀ ਹੈ ਤੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ, ਭਾਈ ਅੰਮ੍ਰਿਤਪਾਲ ਜੀ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਉਹਨਾਂ ਨੇ ਮਾੜਾ ਕੰਮ ਸਿਰਫ ਇਹੀ ਕੀਤਾ ਸੀ ਕਿ ਜਿਹੜੇ ਬੱਚਿਆਂ ਨੂੰ ਉਹਨਾਂ ਨਸ਼ਿਆਂ ਤੋਂ ਦੂਰ ਕੀਤਾ ਸੀ, ਅੰਮ੍ਰਿਤ ਛਕਾਇਆ ਸੀ ਔਰ ਪ੍ਰਚਾਰ ਕਰਦੇ ਸੀ। ਇਹ ਸਰਕਾਰ ਨੂੰ ਇਹ ਡਰ ਸੀ ਜੇ ਅੰਮ੍ਰਿਤਪਾਲ ਹੁਣ ਇਸ ਸਮੇਂ ਵੀ ਬਾਹਰ ਆ ਜਾਂਦੇ ਤਾਂ ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਬਲਾਕ ਸੰਮਤੀ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਨਾ ਜ਼ਿਲ੍ਹਾ ਪ੍ਰੀਸ਼ਦ ਜਿੱਤਣੀਆਂ ਸੀਗੀਆਂ। ਬਹੁਤ ਇਹਨਾਂ ਨੇ ਜਿਹੜਾ ਬਿਆਨ ਦਿੱਤਾ, ਇਹ ਮੂਰਖਤਾ ਕੀਤੀ ਹੈਗੀ ਏ।
ਇੱਕ ਐਮਪੀ ਜਿੱਤਿਆ ਹੋਵੇ 2 ਲੱਖ ਵੋਟ ਦੇ ਵਿੱਚ ਤੇ ਉਹਨੂੰ ਆਪਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਗਾ ਕੇ ਭੇਜਿਆ ਹੋਇਆ। ਹੁਣ ਤਾਂ ਸਪਸ਼ਟ ਸਿੱਧਾ ਹੀ ਹੋ ਗਿਆ ਕਿ ਪੰਜਾਬ ਸਰਕਾਰ ਉਹਨੂੰ ਨਹੀਂ ਆਉਣ ਦੇਣਾ ਚਾਹੁੰਦੀ। ਤੇ ਬਾਕੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਇੱਥੇ ਖੜੇ ਨੇ ਇਸ ਟਾਈਮ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਜੀ, ਸਾਰਿਆਂ ਨੂੰ ਕਾਂਗਰਸ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਜੋ ਆਉਣ ਵਾਲੀ ਆਪਾਂ ਸਰਕਾਰ ਬਣਾਈਏ ਖਹਿਰਾ ਸਾਹਿਬ ਦੀ। ਔਰ ਖਹਿਰਾ ਸਾਹਿਬ ਸਾਡੇ ਲਈ ਨਹੀਂ, ਸਾਰੀ ਦੁਨੀਆ ਲਈ ਲੜਦੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਵੀ ਉਹਨਾਂ ਨੇ ਨਾਲ ਹੋ ਕੇ ਸਾਰਿਆਂ ਦੇ ਪੇਪਰ ਜਿਹੜੇ ਨੇ ਉਹ ਜਿਹੜੇ ਦਾਖਲ ਕਰਵਾਏ ਨੇ। ਅਸੀਂ ਖਹਿਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਾਮਜ਼ਦਗੀਆਂ ਭਰ ਰਹੇ ਆ, ਇੱਥੇ ਪਹੁੰਚੇ ਆ Bhulath. ਤੇ ਵੀਰੋ, ਇੱਕ ਪਹਿਲਾਂ ਤੇ ਮੈਂ ਗੱਲ ਕਰਨੀ ਚਾਹਣਾ ਕਿ ਜਿਹੜਾ ਇਸ ਵੇਲੇ ਸਰਕਾਰ, ਪੰਜਾਬ ਸਰਕਾਰ ਜਿਹੜੀ ਆ, ਪੂਰਾ ਦਹਿਸ਼ਤ ਦਾ ਮਾਹੌਲ ਬਣਾ ਰਹੀ ਆ। ਹੁਣ ਵੀ ਪਤਾ ਲੱਗਾ ਆ ਕਿ ਆਜ਼ਾਦ ਇੱਕ ਵੀਰ ਸਾਡਾ ਖੜਾ ਹੋ ਰਿਹਾ ਆ ਬੱਲੋ ਚੱਕ ਤੋਂ, ਉਹਦੇ ਘਰ ਵੀ ਚਾਰ ਚੁਫੇਰੇ ਪੁਲਿਸ ਨੇ ਘੇਰਿਆ ਪਿਆ ਆ ਕਿ ਉਹਨੂੰ ਨਾਮਜ਼ਦਗੀ ਦਾਖਲ ਨਹੀਂ ਕਰਨ ਦਿੱਤੀ ਜਾ ਰਹੀ। ਇਹ ਇੱਕ ਵੱਡੇ ਸਭ ਤੋਂ ਗੁੰਡਾ ਰਾਜ ਆ। ਜੇ ਅੱਜ ਵੇਖਿਆ ਜਾਵੇ 17 ਸਾਲਾਂ ਦੇ ਵਿੱਚ, ਜਿੱਦਾਂ ਇਹ ਕਹਿੰਦੇ ਨੇ 17 ਸਾਲਾਂ 'ਚ ਇਹਨਾਂ ਕੰਮ ਕੀ ਕੀਤੇ ਆ ਸਰਕਾਰ ਨੇ, ਪਰ ਆਹ ਵਾਲਾ ਜਿਹੜਾ ਕੰਮ ਹੈ ਕਦੀ ਕਿਸੇ ਸਰਕਾਰ ਨੇ ਨਹੀਂ ਕੀਤਾ। ਨਾਮਜ਼ਦਗੀਆਂ ਭਰਨੀਆਂ ਚਾਹੀਦੀਆਂ, ਫਿਰ ਤੁਹਾਡੇ ਕਿਰਦਾਰ ਦਾ ਪਤਾ ਲੱਗੂਗਾ ਵੀ ਤੁਹਾਡਾ ਕਿਰਦਾਰ ਕੀ ਹੈ ਤੇ ਲੋਕ ਕੀ ਚਾਹੁੰਦੇ ਆ। ਕਿਉਂਕਿ ਨਾਮਜ਼ਦਗੀ ਜਦੋਂ ਭਰੀ ਜਾਂਦੀ ਆ, ਫਿਰ ਵੋਟਾਂ ਪੈਂਦੀਆਂ ਤੇ ਵੋਟਾਂ ਦੇ ਵਿੱਚ ਫਿਰ ਰਿਜ਼ਲਟ ਆਉਂਦੇ ਆ। ਤੇ ਜੇ ਆਪਾਂ ਵੋਟਾਂ ਹੀ ਨਹੀਂ ਪੈਣ ਦੇਣੀਆਂ ਤੇ ਫਿਰ ਆਪਾਂ ਨੂੰ ਇਹ ਜਿਹੜਾ ਸਿਸਟਮ ਹੈ ਲਾਗੂ ਕਿਉਂ ਕੀਤਾ ਆ? ਫਿਰ ਤੁਸੀਂ ਇਹਨੂੰ ਪਹਿਲਾਂ ਹੀ ਜਿਹੜਾ ਖਾਰਜ ਕਰ ਦਿਓ ਵੀ ਅਸੀਂ ਵੋਟ ਤੰਤਰ ਰਾਜ ਕਰਨਾ, ਵੋਟ ਰਾਜ ਨਹੀਂ ਕਰਨਾ, ਵੀ ਆਪਾਂ ਆਪਣਾ ਰਾਜ ਚਲਾਉਣਾ ਆ। ਤੇ ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਵੀ ਲੜੋ, ਜੇ ਤੇ ਤੁਸੀਂ ਹਿੰਮਤ ਰੱਖਦੇ ਹੋ, ਜੇ ਕੰਮ ਕੀਤੇ ਆ, ਤੁਸੀਂ ਕਹਿੰਦੇ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਇੰਨੇ ਅਸੀਂ ਜਿਹੜੇ ਆ ਗ੍ਰਾਂਟਾਂ ਦੇਤੀਆਂ, ਤੇ ਫਿਰ ਤੁਸੀਂ ਡਰਨ ਕਿਉਂ ਡਏ ਆ? ਕਿਉਂ ਨਹੀਂ ਲੋਕਾਂ ਨੂੰ ਤੁਸੀਂ ਜਿਹੜੇ ਨਾਮਜ਼ਦਗੀ ਪੇਪਰ ਦਾਖਲ ਕਰਨ ਦੇਣ ਡੇ? ਇਸ ਕਰਕੇ ਬੇਨਤੀ ਆ ਕਿ ਜਿਹੜਾ ਵੀ ਲੜਨਾ ਚਾਹੁੰਦਾ ਆ, ਉਹਨੂੰ ਲੜਨ ਦਿੱਤਾ ਜਾਵੇ ਤੇ ਫਿਰ ਤੁਹਾਡੀ ਸਰਕਾਰ ਦੇ ਕਿਰਦਾਰ ਦਾ ਪਤਾ ਲੱਗੂਗਾ ਵੀ ਤੁਹਾਡੀ ਸਰਕਾਰ ਕਿੱਥੇ ਖੜੀ ਆ ਔਰ ਲੋਕ ਕਿੱਥੇ ਖੜੇ।
ਔਰ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਲੋਕਾਂ ਨੂੰ ਦੇਖੋ ਅਪੀਲ ਕਰਨੀ ਚਾਹੁੰਦੇ ਆ ਕਿ ਵੀਰੋ, ਅੱਗੇ ਬਹੁਤ ਵੱਡੀ ਗਲਤੀ ਕੀਤੀ ਆ ਕਿ ਆਮ ਆਦਮੀ ਪਾਰਟੀ ਨੂੰ ਆਪਾਂ ਜਿਹੜਾ ਇੱਕ ਸਭਾ ਦੇ ਵਿੱਚ ਲਿਆ ਕੇ, ਸੱਤਾ ਦੇ ਵਿੱਚ ਲਿਆ ਕੇ ਤੇ ਆਪਣੇ ਤੇ ਅਸੀਂ ਬਿਠਾ ਲਿਆ ਔਰ ਅੱਜ ਸਾਨੂੰ ਉਹ ਖਮਿਆਜੇ ਪਰ ਭੁਗਤਣੇ ਪੈ ਰਹੇ। ਮੈਂ ਖੁਦ 9 ਦਿਨ ਇਹਨਾਂ ਦਾ ਸ਼ਿਕਾਰ ਹੋ ਕੇ ਜੇਲ੍ਹ 'ਚ ਰਹਿ ਕੇ ਆਇਆ ਵੀਰੋ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਤੁਹਾਡੇ ਕੋਲ ਵੀਡੀਓ ਵੀ ਪਈਆਂ ਹੋਣਗੀਆਂ ਸਾਡੀਆਂ, ਕਿਉਂਕਿ ਤੁਸੀਂ ਉੱਥੇ ਬਹੁਤ ਆਣ ਕੇ ਸਾਡੇ ਨਾਲ ਸਾਥ ਦਿੱਤਾ ਸੀ ਮੀਡੀਆ ਨੇ। ਉਹਦੇ ਵਿੱਚ ਮੇਰੀਆਂ ਸਾਰੀਆਂ ਵੇਖ ਲਓ ਵੀਡੀਓ ਕਿ ਮੈਂ ਕਿੰਨਾ ਉੱਥੇ ਸੇਵਾ ਕੀਤੀ, ਪਰ ਮੈਨੂੰ ਉਹ ਸੇਵਾ ਦਾ ਫਲ ਜਿਹੜਾ ਸਰਕਾਰ ਨੇ ਇੱਕ ਪਰਚੇ ਰਾਹੀਂ ਦਿੱਤਾ। ਉਹ ਪਰਚਾ ਭੁਗਤ ਕੇ ਅੱਜ ਮੈਂ ਕੱਲ੍ਹ ਹੀ ਆਇਆ ਬਾਹਰ। ਪਰ ਮੈਂ ਕਹਿਣੀ ਚਾਹੁੰਦਾ ਫੇਰ ਸਰਕਾਰ ਨੂੰ, ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਗੁੰਡੇ ਰਾਜ ਨੂੰ ਜੜ੍ਹੋਂ ਉਖਾੜਨ ਵਾਸਤੇ ਅੱਜ ਤੋਂ ਤਿਆਰੀਆਂ ਕਰੋ। ਤੇ ਠੀਕ ਆ ਜਿੱਥੇ ਤੁਸੀਂ ਮਨ ਬਣਦਾ ਤੁਹਾਡਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜੇ ਗੁੰਡੇ ਰਾਜ ਤੋਂ ਬਚਣਾ ਆ ਤੇ ਤੁਹਾਨੂੰ ਜਿਹੜਾ ਵਾ ਸਰਕਾਰ ਬਦਲਣੀ ਪਊਗੀ ਔਰ ਜਿਹੜੀਆਂ ਆਹ ਇਲੈਕਸ਼ਨਾਂ ਹੋ ਰਹੀਆਂ ਦੇ ਵਿੱਚ ਇਹਨਾਂ ਦੀ ਵੱਡੀ ਹਾਰ ਹੋਣੀ ਚਾਹੀਦੀ ਆ। ਹੱਥ ਜੋੜ ਕੇ ਬੇਨਤੀ ਆ, ਜੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਉਣਾ ਤੇ।
ਦੇਖੋ ਜੀ, ਇਹ ਲੋਕਤੰਤਰ ਆ। ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਜ਼ਾਦੀ ਹੈ ਤੇ ਇਲੈਕਸ਼ਨ ਜਿਹੜੀ ਹੈ, ਇਹ ਸਾਡੀ ਦੇਸ਼ ਦਾ ਸੰਵਿਧਾਨ ਕਹਿੰਦਾ ਵਾ ਕਿ ਇਲੈਕਸ਼ਨ ਲੜਨਾ ਹਰ ਇੱਕ ਕਿਸੇ ਦੀ ਆਜ਼ਾਦੀ ਹੈ, ਉਹ ਆਪਣੀ ਮਰਜ਼ੀ ਨਾਲ ਲੜ ਸਕਦਾ। ਪਰ ਜੋ ਇਹਨਾਂ ਨੇ ਸੋਨੂੰ ਮੰਡ ਜੀ ਨੇ ਦੱਸਿਆ ਕਿ ਜਿਸ ਤਰ੍ਹਾਂ ਅੱਜ ਸਵੇਰੇ ਸਾਡੇ ਚਾਰ ਪੰਜ ਕੈਂਡੀਡੇਟਾਂ ਤੇ ਘਰਾਂ ਵਿੱਚ ਪੁਲਿਸ ਨੂੰ ਘਲਾ ਕੇ, ਸਵੇਰੇ ਕੋਈ ਤੁਕ ਬਣਦੀ, ਅੱਜ ਪੇਪਰ ਫਾਈਲ ਕਰਨੇ ਆ, ਤੇ ਅੱਜ ਜਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਜਾਂ ਕੈਂਡੀਡੇਟ ਨੂੰ ਆਪਣੇ ਪੇਪਰ ਫਾਈਲ ਕਰਨ ਤੋਂ ਰੋਕਿਆ ਜਾਵੇ, ਇਹ ਦੇਸ਼ ਦੇ ਸੰਵਿਧਾਨ ਦੇ ਉਲਟਾ। ਸਾਡੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਬਣੀ ਸੀ, ਇਹ ਇਸ ਮੁੱਦੇ ਤੇ ਬਣੀ ਸੀ ਕਿ ਅਸੀਂ ਦੇਸ਼ ਦੇ ਸੰਵਿਧਾਨ ਦੀ ਰੱਖਿਆ ਕਰਨੀ ਆ। ਤੇ ਜਿਹੜਾ ਅਸੀਂ ਅੱਜ ਦੇਖਦੇ ਆ ਕਿ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਨਸ਼ਾ ਮੁਕਤ ਕਰਾਂਗੇ ਪੰਜਾਬ, ਨਸ਼ਾ ਅੱਗੇ ਨਾਲੋਂ ਦੁੱਗਣਾ ਹੋ ਗਿਆ। ਇਹਨਾਂ ਕਿਹਾ ਸੀ ਕਰਪਸ਼ਨ ਜਿਹੜੀ ਆ ਉਹ ਬੰਦ ਕਰਾਂਗੇ, ਕਰਪਸ਼ਨ ਅੱਗੇ ਨਾਲੋਂ ਦੁੱਗਣੀ ਹੋ ਗਈ। ਇਹਨਾਂ ਜੋ ਜੋ ਕਿਹਾ ਸੀਗਾ ਵੀ ਉਹਦੇ ਸਭ ਕੁਝ ਉਲਟ ਹੋਇਆ। ਅੱਜ ਆਪਾਂ ਪੂਰੇ ਪੰਜਾਬ ਦੇ ਵਿੱਚ ਝਾਤ ਮਾਰੀਏ, ਸਾਡਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਜਿਹੜਾ ਉਹ ਰੋਲ ਕੇ ਰੱਖ ਦਿੱਤਾ। ਜਿੱਥੋਂ ਅਖਬਾਰ ਪੜ੍ਹੋ, ਟੈਲੀਵਿਜ਼ਨ ਦੇਖੋ, ਮੋਬਾਈਲ, ਫੇਸਬੁੱਕ ਦੇਖੋ, ਕਿਤੇ ਨਾ ਕਿਤੇ ਦੋ ਚਾਰ ਜਿਹੜੇ ਨੌਜਵਾਨ ਸਾਡੇ ਦੇਸ਼ ਦੇ ਆ, ਉਹ ਮਾਰੇ ਜਾ ਰਹੇ ਆ, ਗੁੰਡਾ ਰਾਜ ਚੱਲ ਰਿਹਾ, ਕੋਈ ਆਜ਼ਾਦੀ ਨਾਲ ਬਾਹਰ ਘੁੰਮ ਨਹੀਂ ਸਕਦਾ, ਫਿਰ ਨਹੀਂ ਸਕਦਾ, ਆਜ਼ਾਦੀ ਤੇ ਪਾਬੰਦੀ ਲੱਗੀ ਹੋਈ ਆ। ਤੇ ਲੋਕ ਜਿਹੜਾ ਵਾ ਇਹ ਸਰਕਾਰ ਤੋਂ ਛੁਟਕਾਰਾ ਚਾਹੁੰਦੇ ਆ ਤੇ ਉਹ ਇੱਕੋ ਹੀ ਤਰੀਕਾ ਵਾ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇੱਕ ਜੜ੍ਹ ਆ ਕਿਸੇ ਵੀ ਚੀਜ਼ ਦੀ, ਤੇ ਜੜ੍ਹ ਤੋਂ ਖਤਮ ਕਰਕੇ ਲੋਕ ਜਿਹੜੇ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਇਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜੇ ਸੂਝਵਾਨ, ਜਿਹੜੇ ਅਮਨ ਪਸੰਦ, ਜਿਹੜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਵਧੀਆ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕੀਤਾ ਜਾਵੇ, ਇਹੀ ਬੇਨਤੀ ਹੈ।
ਅੱਜ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ, ਉਸ ਦੇ ਵਿੱਚ ਅਸੀਂ ਪੇਪਰ ਦਾਖਲ ਕਰਨ ਵਾਸਤੇ ਆਏ ਸੀਗੇ, ਪੇਪਰ ਜਮ੍ਹਾਂ ਕਰਵਾ ਦਿੱਤੇ ਹੈ। ਦੂਸਰੀ ਬੇਨਤੀ, ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਇਹ ਆਮ ਆਦਮੀ ਦੀ ਸੀਗੀ, ਨਾ ਕਿ ਕਿਸੇ ਖਾਸ ਆਦਮੀ ਦੀ ਸੀਗੀ। ਆ ਪਿਛਲੇ ਸਮੇਂ ਦੇ ਵਿੱਚ ਸਾਡੇ ਮੰਡ ਸਾਹਿਬ ਤੇ ਸੱਤ ਜਣਿਆਂ ਜਿਹੜਾ ਪਰਚਾ ਕੀਤਾ, ਜਿਸ 'ਚ ਰਛਪਾਲ ਸਿੰਘ ਜੀ ਬੱਚਾ ਜੀ ਵੀ ਗਵਰਨਰ ਨੇ ਲਾਇਨ ਕਲੱਬ ਦੇ, ਉਹ ਉਹਨਾਂ ਨੇ ਮੇਰਾ ਖਿਆਲ ਕਿ 10 ਲੱਖ ਤੋਂ ਉੱਪਰ ਜਿਹੜਾ ਜਦੋਂ ਪਿੱਛੇ ਹੜ੍ਹ ਆਏ ਸੀਗੇ ਤੇ ਉਹਦੇ ਵਿੱਚ ਜਿਹੜੀ ਇਹ ਸੇਵਾ ਜਿਹੜੀ ਹੜ੍ਹ ਪੀੜਤਾਂ ਦੀ ਕੀਤੀ ਸੀ ਤੇ ਉਹ 'ਚ ਮੰਡ ਸਾਹਿਬ ਨੇ ਸਭ ਤੋਂ ਵੱਡਾ ਸਹਿਯੋਗ ਜਿਹੜਾ ਦਿੱਤਾ ਸੀ, ਮੰਡ ਦੇ ਵਿੱਚ ਅਸਲੀ ਜਗ੍ਹਾ ਤੇ ਘਰਾਂ ਜਾ ਜਾ ਕੇ ਲੰਗਰ ਪਹੁੰਚਾਇਆ ਸੀਗਾ। ਉਹ ਸੱਤ ਬੰਦਿਆਂ ਦੇ ਪਰਚੇ ਕੀਤੇ, ਉਹਦੀ ਆਪਾਂ ਸਖਤ ਨਿਖੇਧੀ ਕਰਦੇ ਹਾਂ। ਦੂਜੀ ਜਿਹੜੀ ਸਰਕਾਰ ਨੇ ਕੱਲ੍ਹ ਜਿਹੜਾ ਇੱਕ ਹੋਰ ਹਾਈ ਕੋਰਟ ਦੇ ਵਿੱਚ ਬਿਆਨ ਦੇ ਦਿੱਤਾ ਭਾਈ ਅੰਮ੍ਰਿਤਪਾਲ ਦੇ ਹੱਕ ਜਿਹੜੇ ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਭਾਈ ਅੰਮ੍ਰਿਤਪਾਲ ਨੂੰ ਬੇਲ ਮਿਲਦੀ ਹੈ ਤੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ, ਭਾਈ ਅੰਮ੍ਰਿਤਪਾਲ ਜੀ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਉਹਨਾਂ ਨੇ ਮਾੜਾ ਕੰਮ ਸਿਰਫ ਇਹੀ ਕੀਤਾ ਸੀ ਕਿ ਜਿਹੜੇ ਬੱਚਿਆਂ ਨੂੰ ਉਹਨਾਂ ਨਸ਼ਿਆਂ ਤੋਂ ਦੂਰ ਕੀਤਾ ਸੀ, ਅੰਮ੍ਰਿਤ ਛਕਾਇਆ ਸੀ ਔਰ ਪ੍ਰਚਾਰ ਕਰਦੇ ਸੀ। ਇਹ ਸਰਕਾਰ ਨੂੰ ਇਹ ਡਰ ਸੀ ਜੇ ਅੰਮ੍ਰਿਤਪਾਲ ਹੁਣ ਇਸ ਸਮੇਂ ਵੀ ਬਾਹਰ ਆ ਜਾਂਦੇ ਤਾਂ ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਬਲਾਕ ਸੰਮਤੀ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਨਾ ਜ਼ਿਲ੍ਹਾ ਪ੍ਰੀਸ਼ਦ ਜਿੱਤਣੀਆਂ ਸੀਗੀਆਂ। ਬਹੁਤ ਇਹਨਾਂ ਨੇ ਜਿਹੜਾ ਬਿਆਨ ਦਿੱਤਾ, ਇਹ ਮੂਰਖਤਾ ਕੀਤੀ ਹੈਗੀ ਏ। ਇੱਕ ਐਮਪੀ ਜਿੱਤਿਆ ਹੋਵੇ 2 ਲੱਖ ਵੋਟ ਦੇ ਵਿੱਚ ਤੇ ਉਹਨੂੰ ਆਪਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਗਾ ਕੇ ਭੇਜਿਆ ਹੋਇਆ। ਹੁਣ ਤਾਂ ਸਪਸ਼ਟ ਸਿੱਧਾ ਹੀ ਹੋ ਗਿਆ ਕਿ ਪੰਜਾਬ ਸਰਕਾਰ ਉਹਨੂੰ ਨਹੀਂ ਆਉਣ ਦੇਣਾ ਚਾਹੁੰਦੀ। ਤੇ ਬਾਕੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਇੱਥੇ ਖੜੇ ਨੇ ਇਸ ਟਾਈਮ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਜੀ, ਸਾਰਿਆਂ ਨੂੰ ਕਾਂਗਰਸ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਜੋ ਆਉਣ ਵਾਲੀ ਆਪਾਂ ਸਰਕਾਰ ਬਣਾਈਏ ਖਹਿਰਾ ਸਾਹਿਬ ਦੀ। ਔਰ ਖਹਿਰਾ ਸਾਹਿਬ ਸਾਡੇ ਲਈ ਨਹੀਂ, ਸਾਰੀ ਦੁਨੀਆ ਲਈ ਲੜਦੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਵੀ ਉਹਨਾਂ ਨੇ ਨਾਲ ਹੋ ਕੇ ਸਾਰਿਆਂ ਦੇ ਪੇਪਰ ਜਿਹੜੇ ਨੇ ਉਹ ਜਿਹੜੇ ਦਾਖਲ ਕਰਵਾਏ ਨੇ। ਅਸੀਂ ਖਹਿਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।